ਸਾਹਿਬ ਨੇ ਕਿਉਂ ਕਿਹਾ ਵੀ ਵਸਦੀ ਸਗਨ ਅਪਾਰ? ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਗੁਰੂ ਕੇ ਸਿੱਖਾ, ਆ ਛੋਟਾ ਜਿਹਾ ਜ਼ਮੀਨ ਦਾ ਟੁਕੜਾ, ਪਰਕਰਮਾ ਦੇ ਅੰਦਰਲੀ ਅੰਦਰਲੀ ਥਾਂ ਮੈਂ ਤੈਨੂੰ ਉਹ ਦੇ ਦਿੱਤਾ ਹੈ, ਜਿੱਥੇ ਦੁਨੀਆ ਦੀਆਂ ਸਾਰੀਆਂ ਸ਼ਕਤੀਆਂ ਇੰਨੀਆਂ ਇਕੱਠੀਆਂ ਹੋ ਜਾਂਦੀਆਂ ਵੀ ਉਹਨਾਂ ਨੂੰ ਪੈਰ ਰੱਖਣ ਲਈ ਥਾਂ ਨਹੀਂ ਮਿਲਦਾ, ਸੰਘਣੀਆਂ ਵਸਦੀਆਂ ਨੇ ਪਈਆਂ। ਇਸ ਥਾਂ ਤੇ ਵਸਦੀ ਸਗਨ ਅਪਾਰ। ਕੌਣ ਵਸਦੀਆਂ ਨੇ? ਸੰਘਣਾ। ਸੰਘਣੇ ਦਾ ਮਤਲਬ ਆਪਾਂ ਕਹਿੰਦੇ ਆ ਵੀ ਤਿਲ ਵਗਾਈਏ ਤੇ ਭੋਏਂ ਤੇ ਨਹੀਂ ਟਿਕਦਾ। ਮੇਰੇ ਖਿਆਲ ਵਿੱਚ ਲੋਕਾਂ ਵਾਸਤੇ ਨਹੀਂ ਕਿਹਾ ਗਿਆ ਵੀ ਲੋਕ ਬੜੇ ਆਉਂਦੇ ਨੇ। ਜਦੋਂ ਬਣਾਇਆ ਸੀ ਉਦੋਂ ਕਿੰਨੇ ਕੁ ਸਨ ਇੱਥੇ, ਕਿੰਨੇ ਕੁ ਘਰ ਹੋਣਗੇ ਅੰਮ੍ਰਿਤਸਰ ਸਾਹਿਬ ਦੇ ਵਿੱਚ? ਫਿਰ ਇਹ ਸ਼ਬਦ ਕਾਹਦੇ ਵਾਸਤੇ ਕਿਹਾ ਗਿਆ ਹੈ ਕਿ ਵਸਦੀ ਸਗਨ ਅਪਾਰ ਅਨੂਪ ਰਾਮਦਾਸ? ਗੁਰੂ ਸਾਹਿਬ ਨੇ ਇਸ਼ਾਰਾ ਕੀਤਾ ਹੈ, ਉਹ ਪਰਕਰਮਾ ਵਿੱਚ ਬਹਿਣ ਵਾਲਿਆ, ਚੰਗੀ ਤਰ੍ਹਾਂ ਧਿਆਨ ਨਾਲ ਬਵੀਂ, ਇਸ ਥਾਂ ਤੇ ਕੋਈ ਵੀ ਇੱਕ ਵੀ ਇੰਚ ਖਾਲੀ ਨਹੀਂ ਜਿੱਥੇ ਰੱਬ ਦੀ ਸ਼ਕਤੀ ਨਹੀਂ ਵਸਦੀ। ਵਸਦੀ ਸਗਨ ਅਪਾਰ ਅਨੂਪ ਰਾਮਦਾਸ, ਤੇ ਅਗਲਾ ਬਚਨ ਕਿਹਾ, ਹਰਹਾ ਨਾਨਕ ਕਸਮਲ ਜਾਹੇ ਨਾਇਐ ਰਾਮਦਾਸ ਸਾਰ। ਉਸ ਗੁਰੂ ਰਾਮਦਾਸ ਜੀ ਦੇ ਇਸ ਸਰੋਵਰ ਵਿੱਚ ਇਸ਼ਨਾਨ ਕੀਤਿਆਂ ਜੀਵਨ ਦੇ ਪੁਰਾਣੇ ਪਾਪ ਖਤਮ ਹੁੰਦੇ ਨੇ। ਹਾਂ, ਇੱਥੇ ਮੈਂ ਇੱਕ ਜ਼ਰੂਰ ਫਿਰ ਬੇਨਤੀ ਕਰਾਂਗਾ, ਜਦੋਂ ਅਸੀਂ ਦੋਵੇਂ ਪੱਖ ਲੈ ਕੇ ਤੁਰਾਂਗੇ ਦੁਬਿਧਾ ਨਹੀਂ ਪਏਗੀ। ਮਹਾਰਾਜ ਨੇ ਕਿਹਾ, ਇਸ ਸਰੋਵਰ ਵਿੱਚ ਇਸ਼ਨਾਨ ਕਰ, ਇੱਥੋਂ ਵੀ ਬਰਕਤਾਂ ਮਿਲਣਗੀਆਂ ਤੇ ਘਰ ਜਾ ਕੇ ਨਿਤਨੇਮ ਪੱਕਾ ਕਰ ਲਈਂ, ਦੂਜਾ ਸਰੋਵਰ ਮੈਂ ਤੈਨੂੰ ਉਹ ਦਿੱਤਾ ਹੋਇਆ। ਬਾਣੀ ਨਾ ਛੱਡੀਂ, ਪਰ ਸਰੋਵਰ ਤੇ ਭਰੋਸਾ ਹੋਣਾ ਚਾਹੀਦਾ। ਕੱਲ੍ਹ ਹੀ ਮੈਨੂੰ ਗੁਰਮੁਖਾਂ ਨੇ ਇੱਕ ਬਚਨ ਸੁਣਾਇਆ ਇਸ ਅਸਥਾਨ ਦੇ ਬਾਰੇ, ਮੈਂ ਸਾਂਝਾ ਕਰ ਦਿੰਦਾ। ਉਹ ਕਹਿੰਦੇ, ਮੈਂ ਇੱਧਰ MP ਵਿੱਚ ਭਿਲਾਈ ਜਾ ਰਿਹਾ ਸੀ, ਟ੍ਰੇਨ ਦੇ ਵਿੱਚ, ਰੇਲ ਵਿੱਚ ਜਾ ਰਿਹਾ ਸੀ। ਕਹਿੰਦੇ ਮੈਂ ਜਿਸ ਸੀਟ ਤੇ ਬੈਠਾ, ਉੱਥੇ ਇੱਕ ਮੁਸਲਮਾਨ ਬੈਠਾ ਹੋਇਆ। ਨਜ਼ਰ ਤੋਂ, ਚਿਹਰੇ ਤੋਂ ਪਤਾ ਲੱਗ ਜਾਂਦਾ ਮੁਸਲਮਾਨ ਹੈ, ਟੋਪੀ ਪਾਈ। ਉਹ ਕਹਿੰਦਾ ਆਪ ਥੱਲੇ ਵਾਲੀ ਕਹਿੰਦੇ ਸੀਟ ਤੇ ਬੈਠਾ ਤੇ ਉਹਨੇ ਉੱਚੇ ਥਾਂ ਤੇ ਨਾ ਇੱਕ ਬੋਰੀ ਵਿਛਾ ਕੇ, ਉੱਤੇ ਇੱਕ ਖੇਸ ਵਿਛਾ ਕੇ, ਜੋ ਕੁਝ ਉਹਦੇ ਕੋਲ ਹੈ ਸੀ, ਉੱਤੇ ਇੱਕ ਘੜਾ ਰੱਖਿਆ ਹੋਇਆ ਤੇ ਘੜੇ ਤੇ ਵੀ ਬੜਾ ਸੋਹਣਾ ਕੱਪੜਾ ਪਾਇਆ ਸੀਟ ਤੇ, ਟ੍ਰੇਨ ਦੇ ਵਿੱਚ ਜਾ ਰਹੇ। ਉਹ ਸਿੰਘਾਂ ਨੇ ਕਿਹਾ ਵੀ ਅਸੀਂ ਪੁੱਛ ਲਿਆ ਵੀ ਇਸ ਘੜੇ ਵਿੱਚ ਕੀ ਹੈ, ਵੀ ਤੂੰ ਮੁਸਲਮਾਨ ਲੱਗਣਾ ਹੈ, ਵੀ ਕਿਤੇ ਇੱਧਰ ਪਾਕਿਸਤਾਨ ਗਿਆ ਸੈਂ ਜਾਂ ਹੋਰ ਕਿਤੇ ਕੋਈ ਜਲ ਲੈ ਕੇ ਆਇਆ, ਇਹਦੇ ਵਿੱਚ ਕੀ ਹੈ? ਉਹ ਮੁਸਲਮਾਨ ਕਹਿੰਦਾ ਜੀ, ਇਹਦੇ ਵਿੱਚ ਆਬੇ ਹਯਾਤ ਹੈ। ਆਬੇ ਹਯਾਤ ਮੁਸਲਮਾਨ ਕਿਹਨੂੰ ਕਹਿੰਦੇ ਨੇ? ਆਬ ਦਾ ਅਰਥ ਪਾਣੀ, ਹਯਾਤ ਦਾ ਅਰਥ ਸਲਾਮਤੀ ਦੇਣ ਵਾਲਾ। ਤੇ ਜਦੋਂ ਆਪਾਂ ਕਹਿ ਲਈਏ ਇਹਦੇ ਵਿੱਚ ਅੰਮ੍ਰਿਤ ਹੈ, ਆਬੇ ਹਯਾਤ ਨੂੰ ਅੰਮ੍ਰਿਤ ਕਹਿੰਦੇ ਨੇ। ਇਹਦੇ ਵਿੱਚ ਆਬੇ ਹਯਾਤ ਹੈ। ਉਸ ਮੁਸਲਮਾਨ ਨੇ ਕਿਹਾ, ਉਹਨੇ ਕਿਹਾ ਵੀ ਤੂੰ ਤੇ ਮੁਸਲਮਾਨ ਹੈ ਤੇ ਕਿੱਥੋਂ ਲਿਆਇਆ ਆਬੇ ਹਯਾਤ? ਕਹਿਣ ਲੱਗਾ, ਦਰਬਾਰ ਸਾਹਿਬ ਦੇ ਸਰੋਵਰ ਵਿੱਚੋਂ।
ਉਹ ਸਿੰਘਾਂ ਨੇ ਪੁੱਛਿਆ ਵੀ ਤੈਨੂੰ ਇਹ ਕਿਵੇਂ ਪਤਾ ਲੱਗਾ ਵੀ ਇਹ ਅੰਮ੍ਰਿਤ ਹੈ? ਤੂੰ ਮੁਸਲਮਾਨ ਹੈ, ਕਿਵੇਂ ਪਤਾ ਲੱਗਾ ਹੈ? ਕਹਿਣ ਲੱਗਾ, ਮੇਰਾ ਬੱਚਾ ਬਿਮਾਰ ਸੀ, ਕਿਤੇ ਬਚਦਾ ਨਹੀਂ ਸੀ, ਤੇ ਮੈਂ ਲੈ ਕੇ ਗਿਆ ਤੇ ਇਸ਼ਨਾਨ ਕੀਤਾ ਤੇ ਠੀਕ ਹੋ ਗਿਆ। ਜਦੋਂ ਠੀਕ ਹੋ ਗਿਆ, ਫਿਰ ਮੇਰੇ ਮਨ ਵਿੱਚ ਗੱਲ ਆਈ ਵੀ ਬੜੀ ਦੂਰੋਂ ਆਇਆ ਮੱਧ ਪ੍ਰਦੇਸ਼ ਦੇ ਵਿੱਚ, ਤੇ ਮੈਂ ਉੱਥੋਂ ਇੱਕ ਘੜਾ ਖਰੀਦਿਆ ਤੇ ਘੜਾ ਤਾਂ ਭਰ ਕੇ ਲਿਆਇਆ ਵੀ ਆਪਣੇ ਪਿੰਡ ਲੈ ਕੇ ਜਾਵਾਂਗਾ, ਉੱਥੇ ਜੇ ਕੋਈ ਬੰਦਾ ਬਿਮਾਰ ਪੈਗਾ ਤੇ ਉਹਨੂੰ ਕਵਾਂਗਾ ਗੁਰੂ ਰਾਮਦਾਸ ਜੀ ਦੇ ਦਰੋਂ ਅੰਮ੍ਰਿਤ ਲਿਆ, ਪੀ ਲੈ, ਤੂੰ ਠੀਕ ਹੋ ਜਾਏਗਾ। ਇੱਕ ਮੁਸਲਮਾਨ ਦੇ ਵਿਚਾਰ ਨੇ, ਮੁਸਲਮਾਨ ਦੇ। ਆਪਾਂ ਸਿੱਖ ਅਖਵਾਉਂਦੇ ਹਾਂ, ਆਪਣੇ ਆਪ ਨੂੰ ਸੋਚ ਲਈਏ ਇਸ ਦਰ ਬਾਰੇ ਅਸੀਂ ਕੀ ਕਹਿੰਦੇ ਹਾਂ। ਮੈਂ ਇਸ ਤੋਂ ਅੱਗੇ ਨਹੀਂ ਜਾਣਾ, ਕਿਉਂਕਿ ਸਿੰਘ ਫਿਰ ਕਹਿੰਦੇ ਵੀ ਹੁਣ ਤੁਸੀਂ ਛੱਡਦੇ ਨਹੀਂ ਪਏ ਗੱਲ। ਗੱਲ ਛੱਡਣ ਦੀ ਗੱਲ ਨਹੀਂ, ਨਾ ਕਿਸੇ ਨਾਲ ਵੈਰ ਹੈ, ਪਰ ਕਦੀ ਪਾਣੀ ਨੂੰ ਇਹ ਕਹਿਣ ਤੋਂ ਪਹਿਲਾਂ ਵੀ ਤੂੰ ਠੰਡਾ ਹੋ ਜਾ, ਉਹਦੇ ਥੱਲੇ ਲੱਕੜਾਂ ਡਾਹਣੀਆਂ ਬੰਦ ਕਰਨੀਆਂ ਚਾਹੀਦੀਆਂ ਨੇ। ਪਾਣੀ ਦਾ ਗੁਨਾਹ ਨਹੀਂ, ਪਾਣੀ ਤੇ ਠੰਡਾ ਰਹਿ ਕੇ ਖੁਸ਼ ਰਹਿੰਦਾ ਹੈ, ਪਰ ਜੇ ਦਿਨ ਰਾਤ ਪਾਣੀ ਦੇ ਥੱਲੇ ਲੱਕੜਾਂ ਹੀ ਡਾਹੀ ਜਾਓ, ਅੱਗ ਹੀ ਬਾਲੀ ਜਾਓ, ਤੇ ਫਿਰ ਪਾਣੀ ਨੂੰ ਕਹੋ ਤੂੰ ਠੰਡਾ ਰਹੋ, ਫਿਰ ਜਾਂ ਤੇ ਉਹ ਪਾਣੀ ਨਹੀਂ ਤੇ ਜਾਂ ਫਿਰ ਉਹ ਜਾਅਲੀ ਪਾਣੀ ਹੈ। ਗੁਰੂ ਦਾ ਹੋਵੇ, ਗੁਰੂ ਦੀ ਹੋਵੇ ਗੱਲ ਤੇ ਸਿੱਖ ਕਹੇ ਵੀ ਮੈਂ ਤੇ ਸਿਆਣਾ ਹੀ ਬੜਾ। ਨਹੀਂ, ਗੁਰੂ ਨੂੰ ਕਮਲੇ ਸਿੱਖਾਂ ਦੀ ਲੋੜ ਹੈ, ਬਹੁਤੇ ਸਿਆਣਿਆਂ ਦੀ ਨਹੀਂ ਲੋੜ। ਸਿੱਖ ਤੇ ਗੁਰੂ ਦਾ ਪਿਆਰ ਡੂੰਘਾ ਹੈ। ਗੁਰੂ ਸਿੱਖ ਦੀ ਤੋਹੀਨ ਬਰਦਾਸ਼ਤ ਨਹੀਂ ਕਰਦਾ, ਸਿੱਖ ਗੁਰੂ ਦੀ ਤੋਹੀਨ ਬਰਦਾਸ਼ਤ ਨਹੀਂ ਕਰਦਾ। ਦੋਵਾਂ ਦਾ ਆਪਸੀ ਡੂੰਘਾ ਸੰਜੋਗ ਹੈ। ਮੈਂ ਸਿਰਫ ਇਸ ਬੇਨਤੀ, ਮੇਰੇ ਪੜ੍ਹਦਿਆਂ ਪੜ੍ਹਦਿਆਂ ਮੰਗਲਾ ਚਰਨ ਵਿੱਚ ਸ਼ਬਦ ਆ ਗਿਆ ਤੇ ਮੈਂ ਬੇਨਤੀ ਕਰਾਂ, ਟੀਕੇ ਵਿੱਚ ਅਰਥ ਹੀ ਕੋਈ ਨਹੀਂ ਜੇ ਲਿਖੇ ਹੋਏ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਸੱਚੇ ਪਾਤਸ਼ਾਹ ਨੇ ਕਿਹਾ, ਇਸ ਥਾਂ ਤੇ ਹੋਸ਼ ਕਰਕੇ ਬਵਿਆ ਕਰ, ਚੌਂਕੜਾ ਮਾਰ ਕੇ। ਜੇ ਘਰੋਂ ਆ ਗਿਆ ਤੇ ਅੰਦਰ ਆਸਥਾ ਤੇ ਪ੍ਰੇਮ ਪੈਦਾ ਕਰਕੇ ਬਹੋ। ਇਹ ਸੰਘਣਾ ਥਾਂ ਹੀ, ਦੁਨੀਆ ਦੀ ਕੋਈ ਸ਼ਕਤੀ ਨਹੀਂ ਬ੍ਰਹਮੰਡ ਦੀ ਜਿਹੜੀ ਇੱਥੇ ਆ ਕੇ ਨਿਵਾਸ ਨਹੀਂ।